ਸਤਿ ਸ੍ਰੀ ਅਕਾਲ ਜੀ। ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਵੀ ਭੈਣ ਭਰਾਵਾਂ ਦਾ ਧੰਨਵਾਦ। ਮੈਂ ਗੁਰਪ੍ਰੀਤ ਮਾਨ। ਅੱਜ ਦਾ ਜਿਹੜੇ ਰਿਸ਼ਤਿਆਂ ਦੀ ਲਿਸਟ ਆ ਲੈ ਕੇ ਆਪਾਂ ਹਾਜ਼ਰ ਹਾਂ ਅਤੇ ਜਿਹੜੇ ਭੈਣ ਭਰਾ ਸਾਡੇ ਨਾਲ ਪੁਰਾਣੇ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ। ਅੱਜ ਦੇ ਰਿਸ਼ਤੇ ਜਿੰਨੇ ਵੀ ਲੈ ਕੇ ਆਵਾਂਗੇ, ਉਹਦੇ ਵਿੱਚ ਕੁੜੀਆਂ ਦੇ ਕਾਫੀ ਰਿਸ਼ਤੇ ਨੇ ਅਤੇ ਕੁੜੀਆਂ ਦੇ ਪਰਿਵਾਰ ਦੇ ਨੰਬਰ ਅਤੇ ਮੁੰਡਿਆਂ ਦੇ ਜਿੰਨੇ ਵੀ ਰਿਸ਼ਤੇ ਨੇ, ਪਰਿਵਾਰਾਂ ਦੇ ਨੰਬਰ ਉੱਪਰ ਲਿਖੇ ਹੋਏ ਨੇ। ਡਾਇਰੈਕਟ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਤੇ ਬਾਕੀ ਆਪਣੀ ਐਡ ਪਵਾਉਣ ਲਈ ਹੇਠਾਂ ਜੋ 9501725405 ਵਾਲਾ ਨੰਬਰ ਹੈ, ਇਹਦੇ ਉੱਪਰ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ punjabi ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ, ਕਿਸ ਤਰ੍ਹਾਂ ਅਸੀਂ ਆਪਣੀ ਐਡ ਦਾ ਸਾਡਾ ਪ੍ਰੋਸੈਸ ਹੈ ਸਾਰਾ ਕੁਛ। ਅਤੇ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਪਹਿਲਾ ਜਿਹੜਾ ਰਿਸ਼ਤਾ ਹੈਗਾ ਕੁੜੀ ਦਾ ਨੋਟ ਕਰੋ। ਅਤੇ ਹੇਠਾਂ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੁੰਦਾ ਜਾਂ ਮੁੰਡੇ ਦੇ ਜਿਹੜੇ ਵੀ ਰਿਸ਼ਤਾ ਲਿਖਿਆ ਹੁੰਦਾ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ। ਹੇਠਾਂ ਪੀਲੀ ਪੱਟੀ ਦੇ ਵਿੱਚ ਐਡ ਪਾਉਣ ਲਈ ਸਾਡਾ ਨੰਬਰ ਹੁੰਦਾ। ਅਤੇ ਜੋ ਅਗਲੇ ਨੇ ਲਿਖਵਾਇਆ ਹੁੰਦਾ ਲਾਲ ਪੱਟੀ 'ਚ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਜਾਂ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਉਹ ਚੀਜ਼ ਨੂੰ ਚੰਗੀ ਤਰ੍ਹਾਂ ਨੋਟ ਕਰਕੇ ਜਾਂ ਸਾਰਾ ਰਿਸ਼ਤਾ ਜਿਹੜਾ ਨੋਟ ਕਰਕੇ ਫਿਰ ਅਗਲੇ ਨਾਲ ਗੱਲ ਕਰਿਆ ਕਰੋ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ ਹੈ ਕੁੜੀ, ਕੇਸਕੀ ਸਜਾਉਂਦੀ ਹੈ ਕੁੜੀ, ਪਤਾ ਜਿਹੜਾ ਫਰੀਦਕੋਟ ਆ, ਪੜ੍ਹਾਈ MSc IT diploma ਐਕੋਰੇਸ਼ਨ ਅਤੇ ਭੈਣ ਇੱਕ ਮੈਰਿਡ ਆ, ਭਰਾ ਇੱਕ ਅਨਮੈਰਿਡ ਡਾਕਟਰ ਹੈ। ਕੱਦ 5 ਫੁੱਟ 2 ਇੰਚ, ਕਾਸਟ ਬਾਬਾ ਬੈਰਾਗੀ ਸਿੱਖ ਨੇ, 6/10/92 ਦਾ ਡੇਟ ਆਫ ਬਰਥ ਹੈ। ਕੁੜੀ ਵਿਧਵਾ, ਕੋਈ ਬੱਚਾ ਨਹੀਂ। ਵਿਧਵਾ ਮਤਲਬ ਘਰ ਵਾਲੇ ਦਾ ਜਿਹੜਾ ਡੈਥ ਹੋ ਗਈ ਸੀ। ਮੁੰਡਾ ਅਨਮੈਰਿਡ ਹੋਵੇ ਜਾਂ ਡਿਵੋਰਸਡ ਹੋਵੇ ਅਤੇ ਗੌਰਮੈਂਟ ਜੋਬ ਕਰਦਾ ਹੋਵੇ, ਵਧੀਆ ਬਿਜ਼ਨਸ ਹੋਵੇ, ਸ਼ਹਿਰ ਵਿੱਚ ਹੋਵੇ ਅਤੇ ਉੱਚ ਜਾਤੀ ਜਾਂ BC ਜਿਹੜੇ ਕਾਸਟ ਦੇ ਨੇ, ਇਹਨਾਂ ਨੂੰ ਫੋਨ ਕਰ ਸਕਦੇ ਆ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਵੀ ਕੁੜੀ ਦਾ ਜੀ, ਨੋਟ ਕਰੋ। ਨਾਮ ਕੌਰ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ MSc ਕੀਤੀ ਹੋਈ ਹੈ ਫਿਜਿਕਸ ਅਤੇ BEd ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕਾ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਇਹਨੇ ਲਿਖਾਇਆ ਨਹੀਂ। ਡੇਟ ਆਫ ਬਰਥ ਨਵੰਬਰ 1994 ਦਾ ਜੀ। ਅਤੇ ਕੰਮ ਜਿਹੜਾ punjab ਦੇ ਵਿੱਚ ਟਿਊਸ਼ਨ ਟੀਚਰ ਨੇ ਅਤੇ ਮੁੰਡਾ USA California ਪੱਕਾ ਹੋਵੇ ਅਤੇ ਕੱਦ 6 ਫੁੱਟ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਵੀ ਕੁੜੀ ਦਾ ਜੀ। ਅੱਜ ਕੁੜੀਆਂ ਦੇ ਅਤੇ ਹੋਰ ਵੀ ਬਹੁਤ ਵਧੀਆ ਰਿਸ਼ਤੇ ਨੇ, ਛੱਡ ਕੇ ਨਾ ਜਾਇਓ, ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। ਆਪਾਂ ਜਲਦੀ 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 ਰਿਸ਼ਤੇ ਬੋਲਦੇ ਹਾਂ ਤਾਂ ਜੋ ਤੁਹਾਡਾ ਟਾਈਮ ਨਾ ਖਰਾਬ ਹੋਵੇ, ਟਾਈਮ ਵੀਡੀਓ ਲੰਮੀ ਨਾ ਬਣੇ। ਨਾਮ ਕੌਰ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਮੈਡੀਕਲ ਡਿਪਲੋਮਾ ਕੀਤਾ ਹੋਇਆ ECE ਦਾ ਅਤੇ ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 5 ਇੰਚ, ਕਾਸਟ ਮਜ਼੍ਹਬੀ ਸਿੱਖ, 1997 ਦਾ ਜਿਹੜਾ ਡੇਟ ਆਫ ਬਰਥ ਹੈ, ਕੈਨੇਡਾ PR ਹੈ ਕੁੜੀ, ਟਰੈਵਲ ਕੌਂਸਲਟੈਂਟ, ਮੁੰਡਾ ਮੰਗਲੀਕ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਹੋਵੇ।
ਤੇ ਇਹਨਾਂ ਦਾ WhatsApp number ਹੇਠਾਂ ਦਿੱਤਾ ਹੋਇਆ ਲਾਲ ਪੱਟੀ ਦੇ ਵਿੱਚ, WhatsApp ਤੇ ਇਹਨਾਂ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਧਾਰੀ, ਪਤਾ ਬਠਿੰਡਾ ਤੋਂ ਹੈ ਮੁੰਡਾ ਤੇ ਅੰਮ੍ਰਿਤਧਾਰੀ ਹੈ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਤੇ ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, 1995 ਦਾ ਡੇਟ ਆਫ ਬਰਥ ਹੈ ਜੀ। 5 ਕਿੱਲੇ ਜ਼ਮੀਨ ਆ, ਢਾਈ ਢਾਈ ਆਉਂਦੀ ਹੈ ਤੇ ਟਰਾਂਸਪੋਰਟਿੰਗ ਲਾਈਨ ਦਾ ਵਧੀਆ ਕੰਮ ਆ, ਆਪਣੀਆਂ ਗੱਡੀਆਂ ਨੇ। ਗੁਰਸਿੱਖ ਪਰਿਵਾਰ ਦੀ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ 7589062553, ਡਾਇਰੈਕਟ ਇਹਨਾਂ ਨਾਲ ਗੱਲ ਕਰੋ ਤੇ ਮੁੰਡਾ ਮੰਗਲੀਕ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਰਾਏਕੋਟ ludhiana ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਨਿਊਜ਼ੀਲੈਂਡ ਆ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਨੱਤ, 1994 ਦਾ ਡੇਟ ਆਫ ਬਰਥ ਹੈ। ਕੰਮ ਵਧੀਆ ਕੰਪਨੀ ਦੇ ਵਿੱਚ ਇਲੈਕਟ੍ਰੀਸ਼ੀਅਨ ਸੁਪਰਵਾਈਜ਼ਰ ਹੈ ਜੀ ਮੁੰਡਾ ਤੇ ਵਧੀਆ ਜੋਬ ਆ ਤੇ ਫੈਮਿਲੀ ਨੇ ਬਾਹਰ ਜਾਣਾ। ਕੁੜੀ ਭਾਵੇਂ ਬਿਲਕੁਲ ਗਰੀਬ ਘਰ ਦੀ ਹੋਵੇ ਤੇ ਵਧੀਆ ਹੋਵੇ। ਲਾਲ ਪੱਟੀ 'ਚ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ ਰਿਸ਼ਤੇ ਬਾਰੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਇੱਕ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਜੌਹਲ, 1990 ਦਾ ਡੇਟ ਆਫ ਬਰਥ ਹੈ। ਆਇਰਲੈਂਡ PR ਹੈ ਜੀ ਮੁੰਡਾ ਤੇ ਪ੍ਰੋਫੈਸ਼ਨਲ ਸੈਫ ਦੀ ਜੋਬ ਆ। ਮੁੰਡੇ ਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡਾ ਦੇ ਵਿੱਚ ਹੈ ਤੇ ਵਿਆਹ ਜਿਹੜਾ ਇਹਨਾਂ ਨੇ ਕੈਨੇਡਾ ਦਾ, ਮੁੰਡਾ ਆਇਰਲੈਂਡ ਹੈ, ਵਿਆਹ ਕੈਨੇਡਾ 'ਚ ਕਰਨਾ, ਪਰਿਵਾਰ ਸਾਰਾ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਕੈਨੇਡਾ PR ਹੋਵੇ, ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ। ਤੇ MB ਮਾਫ ਦਾ ਮਤਲਬ ਹੁੰਦਾ, ਅਸੀਂ ਸ਼ੋਰਟ ਲਿਖ ਦਿੰਦੇ ਹਾਂ, MB marriage bureau ਵਾਲੇ ਮਾਫ ਆ ਬਾਈ, ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜੀਰਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਇਲੈਕਟ੍ਰੋਨਿਕਲ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ, ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 9/8/97 ਦਾ ਡੇਟ ਆਫ ਬਰਥ ਹੈ। 9/8/97 ਮਤਲਬ 9 ਤਰੀਕ 8ਵਾਂ ਮਹੀਨਾ 1997। ਕੰਮ 10 ਕਿੱਲੇ ਜ਼ਮੀਨ ਹੈ ਜੀ, ਕੈਨੇਡਾ PR ਆ ਮੁੰਡਾ, ਓਨਿੰਗ ਹਾਊਸ ਇਨ ਕੈਨੇਡਾ ਦੇ ਵਿੱਚ ਆਪਣਾ ਘਰ ਹੈ। ਅੰਮ੍ਰਿਤਧਾਰੀ ਗੁਰਸਿੱਖ ਕੁੜੀ ਹੋਵੇ ਤੇ ਨਰਸਿੰਗ ਕਰੀ ਕੁੜੀ ਕੈਨੇਡਾ ਜਾਂ USA ਜਾਂ ਇੰਡੀਆ, ਮਤਲਬ ਕੈਨੇਡਾ ਹੋਵੇ ਜਾਂ ਅਮਰੀਕਾ ਹੋਵੇ ਜਾਂ ਇੰਡੀਆ ਤੋਂ ਹੋਵੇ, ਨਰਸਿੰਗ ਕਰੀ ਹੋਵੇ। ਲਾਲ ਅੱਖਰਾਂ ਦੇ ਵਿੱਚ ਜਿਹੜਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅੰਮ੍ਰਿਤਧਾਰੀ ਲਿਖਾਇਆ ਇਹਨਾਂ ਨੇ, ਮੁੰਡਾ ਵੀ ਅੰਮ੍ਰਿਤਧਾਰੀ ਹੋਊਗਾ, ਬਾਕੀ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਅੰਮ੍ਰਿਤਧਾਰੀ ਹੈ ਕੁੜੀ, ਪਤਾ ਕਪੂਰਥਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ PGDCA ਕੀਤੀ ਹੋਈ ਹੈ, MA ਕੀਤੀ ਹੋਈ ਹੈ ਤੇ ਜਿਹੜੀ BEd ਕਰ ਰਹੇ ਨੇ। ਭੈਣ ਕੋਈ ਨਹੀਂ, ਭਰਾ ਹੈ ਦੋ ਨੇ, ਕੱਦ 5 ਫੁੱਟ 9 ਇੰਚ, ਕਾਸਟ ਆਹਲੂਵਾਲੀਆ, 7ਵਾਂ ਮਹੀਨਾ ਤੇ 1998 ਦਾ ਜਿਹੜਾ ਡੇਟ ਆਫ ਬਰਥ ਆ। ਫਾਦਰ ਓਨਿੰਗ ਬਿਜ਼ਨਸ ਕਰ ਰਹੇ ਨੇ। ਚੰਗੇ ਪਰਿਵਾਰ ਦਾ ਪੜ੍ਹਿਆ ਲਿਖਿਆ ਮਿਹਨਤੀ ਸਾਊ ਤੇ ਅੰਮ੍ਰਿਤਧਾਰੀ, ਨਾਮ ਬਾਣੀ ਜਪਣ ਵਾਲਾ ਮੁੰਡਾ। ਦੁਆਬੇ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਪਤਾ ਕਪੂਰਥਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀਟੈਕ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 10 ਇੰਚ, ਕਾਸਟ ਆਹਲੂਵਾਲੀਆ, 8 1992 ਦਾ ਡੇਟ ਆਫ ਬਰਥ ਹੈ। ਮੁੰਡਾ USA ਹੈ ਜੀ, ਵਰਕ ਪਰਮਿਟ ਤੇ ਟਰੱਕਿੰਗ ਦਾ ਕੰਮ ਹੈ। ਚੰਗੇ ਪਰਿਵਾਰ ਦੀ, ਪੜ੍ਹੀ ਲਿਖੀ, ਚੰਗੇ ਕਿਰਦਾਰ ਦੀ, ਅੰਮ੍ਰਿਤਧਾਰੀ, ਨਾਮ ਬਾਣੀ ਜਪਣ ਵਾਲੀ, ਪੰਜਾਬ US ਜਾਂ ਤਾਂ ਪੰਜਾਬ ਹੋਵੇ ਜਾਂ USA PR ਹੋਵੇ, ਦੁਆਬੇ ਨੂੰ ਜਿਹੜੀ ਪਹਿਲ ਆ। ਲਾਲ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ, ਇਹ ਸੇਮ ਨੰਬਰ ਹੀ ਨੇ ਜਿਹੜਾ ਪਹਿਲਾਂ ਰਿਸ਼ਤਾ ਲਿਖਾਇਆ ਸੀ, ਭੈਣ ਭਰਾਵਾਂ ਦੀ ਪ੍ਰੋਫਾਈਲ ਹੈ ਤੇ ਲਾਲ ਪੱਟੀ 'ਚ ਦੋ ਨੰਬਰ ਨੇ, ਡਾਇਰੈਕਟ ਜਿਹੜੀ ਗੱਲਬਾਤ ਕਰ ਸਕਦੇ ਹੋ ਪਰਿਵਾਰ ਨਾਲ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਪਮਾਲ, 1/11/99 ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਵਰਕ ਪਰਮਿਟ ਤੇ, 3 ਕਿੱਲੇ ਜ਼ਮੀਨ ਹੈ। ਕੁੜੀ ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ। ਲਾਲ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਲਿਖੇ ਹੋਏ ਨੇ, ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਗਿਰਧਰ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BA ਤੇ MA ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਦ 5 ਫੁੱਟ 4 ਇੰਚ, ਕਾਸਟ ਗਿਰਧਾਰ, ਮੈਸ਼ ਫੈਮਿਲੀ, 17/2/97 the date of birth ਹੈ ਜੀ। ਕੰਮ ਬਿਜ਼ਨਸਮੈਨ ਨੇ, ਕਾਰ ਤੇ ਬਾਈਕ ਦਾ ਅਸੈਸਰੀ, ਰਿਟੇਲ ਐਂਡ ਹੋਲਸੇਲ ਦਾ ਇਹਨਾਂ ਦਾ ਕੰਮ ਹੈ। ਫਾਦਰ ਸਾਹਿਬ ਮੈਰਿਜ ਪੈਲਸ ਦੇ ਵਿੱਚ ਲਾਈਟਿੰਗ ਦਾ ਕੰਮ ਹੈ, ਆਪਣਾ ਬਿਜ਼ਨਸ ਉਹਨਾਂ ਦਾ। ਤੇ ਕੁੜੀ ਸਮਾਲ ਫੈਮਿਲੀ ਜਾਂ ਸਮਾਲ ਫੈਮਿਲੀ ਹੋਵੇ ਤੇ ਐਜੂਕੇਟਡ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰੋ। ਨਾਮ ਸਿੰਘ, ਪਤਾ ਜੀਂਦ ਹਰਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣਾਂ ਦੋ ਨੇ, ਭਰਾ ਕੋਈ ਨਹੀਂ। ਕੱਦ 5 ਫੁੱਟ, ਸੌਰੀ, 6 ਫੁੱਟ 1 ਇੰਚ, ਕਾਸਟ ਜੱਟ ਸਿੱਖ, 31 ਸਾਲ ਦੀ ਉਮਰ ਹੈ ਜੀ। ਪੰਜਾਬ ਦੇ ਵਿੱਚ 20 ਕਿੱਲੇ ਜ਼ਮੀਨ ਹੈ ਤੇ USA trucking ਦਾ ਕੰਮ ਹੈ। ਮੁੰਡਾ ਅਮਰੀਕਾ ਹੈ, 20 ਕਿੱਲੇ ਜ਼ਮੀਨ ਹੈ, ਬਹੁਤ ਵਧੀਆ ਰਿਸ਼ਤਾ। ਕੁੜੀ ਜਵਾਨ ਤੇ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੈਚਲਰਸ ਆਫ ਆਰਟਸ ਤੇ 1 ਸਾਲ ਦਾ ਜਿਹੜਾ ਡਿਪਲੋਮਾ ਹੋਸਪਿਟੈਲਿਟੀ ਤੇ 1 ਸਾਲ ਦਾ ਡਿਪਲੋਮਾ ਜਿਹੜਾ ਕੰਪਿਊਟਰ ਦਾ ਕੀਤਾ ਹੋਇਆ। ਭੈਣ ਇੱਕ ਮੈਰਿਡ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬੱਲ, 27/10/96 ਦਾ ਡੇਟ ਆਫ ਬਰਥ ਹੈ। ਕੰਮ 5 ਕਿੱਲੇ ਜ਼ਮੀਨ ਹੈ, ਜੋਬ ਇਨ ਹੋਟਲ ਬਲੋਨ ਅੰਮ੍ਰਿਤਸਰ ਦੇ ਵਿੱਚ ਕਰ ਰਹੇ ਨੇ। ਕੁੜੀ BSc nursing ਜਾਂ GNM ਕਰੀ ਹੋਵੇ ਕੁੜੀ ਦੀ। ਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਕਾਲ ਤੇ ਗੱਲ ਕਰ ਸਕਦੇ ਹੋ ਫੋਨ ਤੇ। ਅਗਲਾ ਰਿਸ਼ਤਾ ਨੇ ਨੋਟ ਕਰੋ ਜੀ। ਨਾਮ ਸਿੰਘ, ਪਤਾ ਖੰਨਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ 3 ਸਾਲ ਦਾ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਦਾ ਕੀਤਾ ਹੋਇਆ। ਭੈਣ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬੋਪਾ ਰਾਏ, 14/6/94 ਦਾ ਡੇਟ ਆਫ ਬਰਥ ਹੈ। ਕੰਮ ਬਿਜ਼ਨਸ ਹੈ ਜਿਹੜਾ ਉਹਨਾਂ ਦਾ ਟਰਾਂਸਮਿਸ਼ਨ ਤੇ ਨੈਟਵਰਕ ਸਰਵਿਸ ਦਾ। ਕੁੜੀ ਵੈਲ ਐਜੂਕੇਟਡ ਹੋਵੇ ਤੇ ਬੈਚਲਰ ਜਾਂ ਮਾਸਟਰ ਕੀਤੀ ਹੋਵੇ, ਇੰਡੀਆ ਹੈ ਤਾਂ ਜੋਬ ਵਧੀਆ ਹੋਵੇ ਜਾਂ ਕੈਨੇਡਾ PR ਹੋਵੇ। ਲਾਲ ਪੱਟੀ 'ਚ ਕੁੜੀ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਰਿਸ਼ਤੇ ਦੀ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਅੱਜ ਮੇਰੇ ਗਲੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੈ, ਇਸ ਕਰਕੇ ਥੋੜ੍ਹਾ ਜਿਹਾ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ludhiana ਤੋਂ ਬਿਲੋਂਗ ਕਰਦੇ ਆ। ਪੜ੍ਹਾਈ BBA MBA India ਤੋਂ ਕੀਤੀ ਹੋਈ ਹੈ, SGBA Canada ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲੀ ਕੁੜੀ ਹੈ ਜੀ, ਨਾ ਤਾਂ ਕੋਈ ਭੈਣ ਹੈ ਨਾ ਹੀ ਭਰਾ ਹੈ, ਇਕੱਲੀ ਕੁੜੀ ਹੈ। ਕੱਦ ਜਿਹੜਾ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, 27/9/91 ਦਾ date of birth, on work permit 'ਤੇ ਹੈ ਜੀ ਕੈਨੇਡਾ, ਅਤੇ ਮੁੰਡਾ PR ਇਨ ਕੈਨੇਡਾ ਜਾਂ USA ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਬਹੁਤ ਵਧੀਆ ਰਿਸ਼ਤਾ ਜੀ, ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਇਸ ਤਰ੍ਹਾਂ ਜਿਵੇਂ ਫੈਮਲੀਆਂ ਦੇ ਨੰਬਰ ਉੱਪਰ ਪਾਏ ਹੋਏ ਨੇ ਹਰੇਕ ਰਿਸ਼ਤੇ ਦੇ, ਤੁਸੀਂ ਵੀ ਆਪਣਾ ਉੱਪਰ ਨੰਬਰ ਪਵਾ ਕੇ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਰ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਜਿਹੜੀ ਪਲੱਸ 2 ਕੀਤੀ ਹੋਈ ਹੈ CBSE ਅਤੇ BTech ਅਤੇ MA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ICI bank ਦੇ ਵਿੱਚ ਡਿਪਟੀ ਮੈਨੇਜਰ ਲੱਗੇ ਹੋਏ ਨੇ। ਮਦਰ ਗੌਰਮੈਂਟ ਜੋਬ 'ਤੇ, ਫਾਦਰ ਸੈਂਟਰ ਗੌਰਮੈਂਟ ਜੋਬ 'ਤੇ। ਕੱਦ 5 ਫੁੱਟ 7 ਇੰਚ, ਕਾਸਟ SC, Radha Soami family ਹੈ, ਗੋਤ ਮੇਘ ਹੈ। 11/3/97 ਦਾ ਡੇਟ ਆਫ ਬਰਥ ਹੈ। MNC company Mumbai ਦੇ ਵਿੱਚ ਜਿਹੜਾ ਕੰਮ ਕਰਦੇ ਨੇ, ਮਲਟੀ ਨੈਸ਼ਨਲ ਕੰਪਨੀ ਜੇ ਫੁੱਲ ਫਾਰਮ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜੇ ਪੈਕੇਜ ਹੁੰਦੇ ਨੇ ਮਲਟੀ ਨੈਸ਼ਨਲ ਦੇ ਵਿੱਚ ਵਧੀਆ ਹੁੰਦੀ ਹੈ, ਮਤਲਬ ਸੈਲਰੀ ਵਗੈਰਾ। ਕੁੜੀ ਦੀ MBA ਕਰੀ ਹੋਵੇ, ਪੰਜਾਬ ਦੇ ਵਿੱਚੋਂ ਹੋਵੇ ਜਾਂ ਬਾਹਰ ਨਾ ਹੋਵੇ, ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਸੇ ਵੀ ਸਟੇਟ ਤੋਂ ਹੋਵੇ, ਪੰਜਾਬੀ ਹੋਵੇ, ਮਤਲਬ ਕੁੜੀ ਦੀ MBA ਕਰੀ ਹੋਵੇ ਅਤੇ ਪੰਜਾਬ ਜਾਂ ਇੰਡੀਆ ਦੇ ਵਿੱਚ ਕਿਸੇ ਵੀ ਸਟੇਟ ਤੋਂ ਹੋਵੇ ਅਤੇ ਵਰਕਿੰਗ 'ਤੇ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੇ ਆ। ਪੜ੍ਹਾਈ MA BEd English ਦੀ ਕੀਤੀ ਹੋਈ ਹੈਗੀ। ਭੈਣਾਂ ਦੋ ਨੇ, ਇੱਕ ਟੀਚਰ ਹੈ, ਭਰਾ ਕੋਈ ਨਹੀਂ। ਕੱਦ 5 ਫੁੱਟ 7 ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਸਹੋਤਾ ਜੀ। 12/6/94 ਦਾ ਡੇਟ ਆਫ ਬਰਥ ਹੈ। ਗੌਰਮੈਂਟ ਜੋਬ ਹੈ ਜੀ ਇਹਨਾਂ ਦੀ, ਟੀਚਰ ਦੀ, ETT ਦੀ, ਅਤੇ ਫਾਦਰ ਸਾਹਿਬ ਆਰਮੀ ਦੇ ਵਿੱਚੋਂ ਜਿਹੜੇ ਰਿਟਾਇਰਡ ਨੇ। ਕੁੜੀ ਦੀ ਗੌਰਮੈਂਟ ਜੋਬ 'ਤੇ ਹੋਵੇ ਅਤੇ ਬਹੁਤ ਵਧੀਆ ਫੈਮਿਲੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ BSc plus 2 commerce ਦੇ ਵਿੱਚ CBSE ਦੇ ਵਿੱਚ ਜਿਹੜੀ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਭਰਾ ਇੱਕ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ। 21/3/2004 ਦਾ ਡੇਟ ਆਫ ਬਰਥ ਹੈ। ਕੰਮ PTE ਦੇ ਵਿੱਚੋਂ 60 ਸਕੋਰ ਨੇ, 6.5 ਬੈਂਡ ਆਏ ਹੋਏ ਨੇ। ਮੁੰਡੇ ਕੋਲ 5 ਤੋਂ 7 ਕਿੱਲੇ ਜ਼ਮੀਨ ਹੋਵੇ ਅਤੇ ਕਿਸੇ ਵੀ ਕੰਟਰੀ ਵਿੱਚ PR ਹੋਵੇ, Australia, Canada, UK, USA, New Zealand, Germany. ਅਤੇ ਇੰਡੀਆ ਦੇ ਵਿੱਚ ਹੈ ਮੁੰਡਾ ਤਾਂ 12 ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਸ਼ਹਿਰ ਦੇ ਵਿੱਚੋਂ ਬਿਲੋਂਗ ਕਰਦੇ ਨੇ, ਸ਼ਹਿਰ ਦੇ ਵਿੱਚ ਰਹਿੰਦੇ ਨੇ। ਪੜ੍ਹਾਈ BTech ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ। ਕੱਦ 5 ਫੁੱਟ 8 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਕੌਲਧਰ। 24/6/97 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਵਰਕ ਪਰਮਿਟ 'ਤੇ ਆ ਮੁੰਡਾ। ਕੁੜੀ ਦੀ BSc nursing, dentist ਜਾਂ ਕੈਨੇਡਾ ਹੋਵੇ। ਨੇੜੇ ਦੇ ਹੀ ਫੋਨ ਕਰਨ ਭਾਈ ਇਹਨਾਂ ਨੂੰ ਬਠਿੰਡੇ ਵਾਲੇ।
ਨੇੜੇ ਦੇ ਵਿੱਚ, ਬਠਿੰਡੇ ਦੇ ਨੇੜੇ ਤੇੜੇ ਸਾਰੇ, ਮੁਕਤਸਰ ਸਾਹਿਬ ਹੋ ਗਿਆ, ਬਠਿੰਡਾ ਹੋ ਗਿਆ ਜਾਂ ਮਾਨਸਾ ਇੱਧਰ ਹੈ ਨਾ, ਬਾਕੀ ਨੇੜੇ ਦੇ ਫੋਨ ਕਰਨਾ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਅਤੇ ਕੈਨੇਡਾ ਮੁੰਡਾ, ਡਾਇਰੈਕਟ ਗੱਲ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ BSc ਅਤੇ ITI ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ ਆਸਟ੍ਰੇਲੀਆ ਕਾ, ਭਰਾ ਕੋਈ ਨਹੀਂ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ। ਅਪ੍ਰੈਲ 1994 ਦਾ ਡੇਟ ਆਫ ਬਰਥ ਹੈ। ਮੈਲਬੌਰਨ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਿਹੜਾ ਟਰੱਕ ਡਰਾਈਵਰ ਦਾ ਕੰਮ ਆ। ਸਾਰਾ ਪਰਿਵਾਰ ਆਸਟ੍ਰੇਲੀਆ ਇਹਨਾਂ ਦਾ ਸਾਰਾ ਹੀ A to Z। ਅਤੇ ਕੁੜੀ ਦੀ ਮਾਸਟਰ ਜਾਂ ਬੈਚਲਰ ਕਰੀ ਹੋਵੇ, ਸੋਹਣੀ ਅਤੇ 5 ਫੁੱਟ 4 ਇੰਚ ਤੋਂ ਪਲੱਸ ਹੋਵੇ, ਨੇੜੇ ਦੇ ਹੀ ਫੋਨ ਕਰਨ ਭਾਈ। ਇਹਨਾਂ ਦਾ ਜਿਹੜਾ ਨੰਬਰ ਹੈ ਉਹ ਆਸਟ੍ਰੇਲੀਆ ਦੇ ਹੀ ਹੈ, +61 ਵਾਲਾ। ਇਹ +61 'ਤੇ ਗੱਲ ਕਰਕੇ ਦੇਖ ਲਿਓ, +61 449528448 8। ਜੇ ਤਾਂ ਗੱਲ ਹੁੰਦੀ ਹੈ ਠੀਕ ਹੈ, ਨਹੀਂ ਤਾਂ WhatsApp ਦੇ ਉੱਪਰ ਜਿਹੜਾ ਇਹਨੂੰ ਸੇਵ ਕਰਕੇ WhatsApp 'ਤੇ ਗੱਲ ਕਰ ਲਿਓ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਮੰਗਲੀਕ ਆ ਜੀ ਮੁੰਡਾ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਕੇਹਲ। 1999 ਦਾ ਡੇਟ ਆਫ ਬਰਥ ਆ ਜੀ। ਕੰਮ ਅਰਬ ਕੰਟਰੀ ਦੇ ਵਿੱਚ ਆ ਜੀ। ਮੁੰਡਾ ਜਿਹੜਾ ਵਰਕ ਡਰਾਈਵਰੀ ਕਰਦਾ ਅਤੇ 1 ਕਿੱਲਾ ਜ਼ਮੀਨ ਆ ਅਤੇ ਸੈਲਰੀ ਇਹਦੀ ਬਹੁਤ ਵਧੀਆ। ਕੁੜੀ ਮੰਗਲੀਕ ਹੋਵੇ, ਫੋਰਨ ਕੰਟਰੀ 'ਚ ਹੋਵੇ ਜਾਂ ਇੰਡੀਆ ਦੇ ਵਿੱਚ ਵਧੀਆ ਜੋਬ 'ਤੇ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਡਿਪਲੋਮਾ ਇਨ ਬਿਜ਼ਨਸ ਦਾ ਕੀਤਾ ਹੋਇਆ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ ਆ, ਗੋਤ ਪੰਨੂ ਆ ਜੀ। 25/1/99 ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ PR ਹੈ ਜੀ, ਹਾਂਗਕਾਂਗ ਸਿਟੀਜ਼ਨ, ਵਧੀਆ ਜੋਬ ਹੈ। ਕੁੜੀ ਸੋਹਣੀ ਹੋਵੇ, ਵੈਲ ਐਜੂਕੇਟਡ ਹੋਵੇ ਅਤੇ ਇਹਨਾਂ ਦਾ ਜਿਹੜਾ ਨੰਬਰ ਵੀ ਕੈਨੇਡਾ ਦੀ ਦਿੱਤਾ ਹੋਇਆ +1 ਵਾਲਾ। ਇਹਨੂੰ ਤੁਸੀਂ WhatsApp ਦੇ ਉੱਪਰ ਜੇ ਡਾਇਰੈਕਟ ਗੱਲ ਕਰ ਸਕਦੇ ਹੋ ਡਾਇਰੈਕਟ, ਨਹੀਂ ਤਾਂ WhatsApp 'ਤੇ ਗੱਲ ਕਰ ਸਕਦੇ ਹੋ ਕੈਨੇਡਾ ਦੇ ਟਾਈਮ 'ਤੇ ਸਵੇਰੇ 9 ਵਜੇ ਤੋਂ ਰਾਤ ਦੇ 9 ਵਜੇ ਤੱਕ, ਕੈਨੇਡਾ ਦੇ ਟਾਈਮ 'ਤੇ, ਧਿਆਨ ਰੱਖਿਓ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ। ਪੜ੍ਹਾਈ BSc non medical ਅਤੇ business administration and human resource management ਦਾ ਜਿਹੜਾ ਕੰਮ ਇਹ ਪੜ੍ਹਾਈ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ। 4/3/98 ਦਾ ਡੇਟ ਆਫ ਬਰਥ ਆ। ਕੰਮ ਕੈਨੇਡਾ ਵਰਕ ਪਰਮਿਟ 'ਤੇ ਨੇ। ਮੁੰਡੇ ਨੂੰ 8 ਤੋਂ 10 ਕਿੱਲੇ ਜ਼ਮੀਨ ਹੋਵੇ ਅਤੇ ਕੈਨੇਡਾ PR ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੇ ਆ। ਪੜ੍ਹਾਈ BTech and computer science and accounts ਦੀ ਕੀਤੀ ਹੋਈ ਆ। ਭੈਣਾਂ ਦੋ ਨੇ, ਇੱਕ ਮੈਰਿਡ ਆ, ਭਰਾ ਇੱਕ ਆ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸ਼ੇਰਗਿੱਲ। 11/11/92 ਦਾ ਡੇਟ ਆਫ ਬਰਥ ਹੈ। ਸ਼ਹਿਰੀ ਪ੍ਰਾਪਰਟੀ ਹੈ ਅਤੇ ਪ੍ਰਾਈਵੇਟ ਜੋਬ ਹੈ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ 'ਚ ਕੁੜੀ ਦੇ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ 3 ਸਾਲ ਦਾ ਡਿਪਲੋਮਾ ਕੀਤਾ ਹੋਇਆ, ਕੰਪਿਊਟਰ ਸਾਇੰਸ ਇੰਗਲਿਸ਼ ਦੀ ਕੀਤੀ ਹੋਈ ਹੈ।
ਇੰਜੀਨੀਅਰਿੰਗ, ਕੰਪਿਊਟਰ ਸਾਇੰਸ ਦੀ ਇੰਜੀਨੀਅਰਿੰਗ ਕੀਤੀ ਹੋਈ ਹੈ, ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਕੀਤੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਇੱਕ ਰਿਕੁਐਸਟ ਹੈ ਜੀ, ਆਪਾਂ ਜਲਦੀ ਜਲਦੀ ਸਾਰੇ ਰਿਸ਼ਤੇ ਬੋਲ ਦਿੰਦੇ ਹਾਂ, ਤੁਸੀਂ ਬਾਅਦ ਦੇ ਵਿੱਚ ਆ ਕੇ ਚੰਗੀ ਤਰ੍ਹਾਂ ਹਰੇਕ ਰਿਸ਼ਤੇ ਨੂੰ ਦੇਖਣਾ ਅਤੇ ਉਸ ਤੋਂ ਬਾਅਦ ਪਰਿਵਾਰ ਨਾਲ ਗੱਲ ਕਰਨੀ ਹੈ, ਹੈ ਨਾ। ਪਹਿਲਾਂ ਸਾਰਾ ਵੀਡੀਓ ਜਿਹੜੀ ਦੇਖ ਲਿਆ ਕਰੋ, ਜਿਹੜੇ ਜਿਹੜੇ ਵਧੀਆ ਰਿਸ਼ਤੇ ਲੱਗਦੇ ਹੁੰਦੇ ਉਹਨਾਂ ਨਾਲ ਡਾਇਰੈਕਟ ਗੱਲ ਕਰ ਲਿਆ ਕਰੋ। ਕੱਦ ਆ ਜਿਹੜਾ, ਭੈਣ ਇੱਕ ਮੈਰਿਡ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 2/11/95 ਦਾ ਡੇਟ ਆਫ ਬਰਥ ਹੈ, 9 ਕਿੱਲੇ ਜ਼ਮੀਨ ਹੈ ਜੀ, 3 ਸਾਲ ਦਾ ਐਕਸਪੀਰੀਅੰਸ ਹੈ ਵਰਕਿੰਗ ਨੈਟਵਰਕ ਮੈਨੇਜਰ ਦਾ ਅਤੇ ਨਾਓ ਜਿਹੜਾ ਹੁਣ ਬ੍ਰਾਂਚ ਮੈਨੇਜਰ ਨੇ, 30,000 ਜਿਹੜੀ ਇਨਕਮ ਆ ਜਾਂ ਸੈਲਰੀ ਹੈ। ਕੁੜੀ ਸੋਹਣੀ ਹੋਵੇ, ਆਸਟ੍ਰੇਲੀਆ ਰਹਿੰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਗੜ੍ਹਸ਼ੰਕਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਬੀਟੈਕ ਕੀਤੀ ਹੋਈ ਹੈ, ਐਮਐਸਸੀ ਕੀਤੀ ਹੋਈ ਹੈ ਮੈਥਮੈਟਿਕ ਅਤੇ ਬੀਐਡ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ, ਮੁੰਡਾ ਸਰਦਾਰ ਆ, ਪੱਗ ਬੰਨ੍ਹਦਾ, ਟਰਬਨ ਹੈ। ਕਾਸਟ ਰਾਮਗੜੀਆ ਸਿੱਖ ਹੈ ਜੀ, ਗੋਤ GHATRA, ਘਟਾਰੇ ਕੀ ਬਣ ਗਿਆ ਇਹ, ਗੋਤ ਘਟਿਆਰੇ। 15/9/96 ਦਾ ਡੇਟ ਆਫ ਬਰਥ ਆ ਜੀ। ਕੰਮ 55.5K, ਮਤਲਬ 55,500, 55,500 ਜਿਹੜੀ ਇਹਨਾਂ ਦੀ ਹੈਗੀ ਇਨਕਮ ਜਾਂ ਸੈਲਰੀ। ਵੈਲ ਐਜੂਕੇਟਡ ਜਿਹੜੀ ਕੁੜੀ ਹੋਵੇ, ਵਧੀਆ ਪੜ੍ਹੀ ਲਿਖੀ। ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਜੀ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BA, MA political science ਅਤੇ LLB ਜਿਹੜੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ, ਕੈਨੇਡਾ PR ਹੈ, ਭਰਾ ਇੱਕ ਅਨਮੈਰਿਡ ਆ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ ਸਿੱਧੂ, ਗੋਤ ਸਿੱਧੂ ਆ ਜੀ। 7/4/90 ਦਾ ਡੇਟ ਆਫ ਬਰਥ ਹੈ ਅਤੇ ਐਡਵੋਕੇਟ ਦੀ ਜਿਹੜੀ ਪ੍ਰੈਕਟਿਸ ਇਨ ਕੋਰਟ ਦੇ ਵਿੱਚ, ਅਤੇ ਮੁੰਡਾ ਵੈਲ ਐਜੂਕੇਟਡ ਹੋਵੇ ਅਤੇ ਪ੍ਰੋਫੈਸ਼ਨਲੀ ਜਿਹੜਾ ਸੈਟਲਡ ਹੋਵੇ, ਵੈਲ ਲੈਂਡ ਮਤਲਬ ਵਧੀਆ ਜ਼ਮੀਨ ਹੋਵੇ। ਅਤੇ ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੈਚਲਰ ਇਨ ਬਿਜ਼ਨਸ ਅਤੇ ਡਿਪਲੋਮਾ ਇਨ ਬਿਜ਼ਨਸ ਦਾ ਕੀਤਾ ਹੋਇਆ। ਭੈਣ ਇੱਕ ਅਨਮੈਰਿਡ ਕਾ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 12/12/95 ਦਾ ਡੇਟ ਆਫ ਬਰਥ ਆ, 10 ਕਿੱਲੇ ਜ਼ਮੀਨ ਆ ਜੀ ਅਤੇ ਓਨਿੰਗ ਟਰੱਕ ਦਾ ਬਿਜ਼ਨਸ, ਟਰੱਕਿੰਗ ਦਾ ਜਿਹੜਾ ਬਿਜ਼ਨਸ ਹੈ ਇਨ ਕੈਨੇਡਾ ਦੇ ਵਿੱਚ ਹੈਗਾ। ਕੁੜੀ ਸੋਹਣੀ ਹੋਵੇ, 5.5 ਤੱਕ ਕੱਦ ਹੋਵੇ ਅਤੇ 24 ਤੋਂ 26 ਸਾਲ ਦੀ ਜਿਹੜੀ ਉਮਰ ਹੋਵੇ, ਵੈਲ ਐਜੂਕੇਟਡ ਹੋਵੇ ਅਤੇ ਕੈਨੇਡਾ ਦੇ ਇਹਨਾਂ ਦਾ ਨੰਬਰ ਆ ਉਹੀ ਜਿਹੜੇ ਬਾਹਰ ਵਾਲੇ ਨੰਬਰ ਹੁੰਦੇ, ਡਾਇਰੈਕਟ ਗੱਲ ਕਰਕੇ ਦੇਖ ਲਿਆ ਕਰੋ, ਨਹੀਂ ਤਾਂ WhatsApp 'ਤੇ ਅਟੈਚ ਕਰਕੇ ਸੇਵ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਅਤੇ MA ਜਿਹੜੀ punjabi ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, 24/10/90 ਦਾ ਡੇਟ ਆਫ ਬਰਥ ਹੈ।
ਕੰਮ 2 ਕਿੱਲੇ ਜ਼ਮੀਨ ਆ ਜੀ, ਇੱਕ ਸ਼ੋਪ ਆ, ਪ੍ਰਾਈਵੇਟ ਜੋਬ ਆ ਵਧੀਆ, ਅਤੇ ਕੁੜੀ ਜੋਬ ਕਰਦੀ ਹੋਵੇ ਜਾਂ NRI, ਤਲਾਕਸ਼ੁਦਾ ਵਿਚਾਰਨਯੋਗ ਆ ਜੀ। ਰਿਸ਼ਤਾ ਚਾਹੀਦਾ ਜਿਹੜਾ ਇਹਨਾਂ ਨੂੰ, ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅੰਬਾਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BTech in computer science and post graduation ਜਾਂ ਡਿਪਲੋਮਾ ਇਨ ਬਿਜ਼ਨਸ ਦਾ ਕੀਤਾ ਹੋਇਆ, business management and information technology ਦਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, 1996 ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ PR ਹੈ, ਗੌਰਮੈਂਟ ਜੋਬ ਕੋਰਟ ਦੇ ਵਿੱਚ, ਕੈਨੇਡਾ ਗੌਰਮੈਂਟ ਜੋਬ ਆ ਜੀ ਕੋਰਟ ਦੇ ਵਿੱਚ, ਅਤੇ ਕੈਨੇਡਾ PR ਆ ਕੁੜੀ। ਮੁੰਡਾ ਇਕੱਲਾ ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ, ਵੈਸ਼ਨੂੰ ਹੋਵੇ ਅਤੇ ਕੈਨੇਡਾ ਹੋਵੇ। ਅਤੇ ਇਹਨਾਂ ਦਾ ਓਨਲੀ WhatsApp number ਹੈ ਜੀ, WhatsApp 'ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਅਗਲਾ ਰਿਸ਼ਤਾ ਵੀ ਕੁੜੀ ਦਾ ਹੈਗਾ ਮਲੇਰਕੋਟਲਾ ਤੋਂ। ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਲੱਗੇ ਸਾਡੇ ਰਿਸ਼ਤੇ ਜਾਂ ਕੀ ਕਹਾਣੀ ਹੈ। ਨਾਮ ਕੌਰ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ, ਪੜ੍ਹਾਈ BSc medical ਦੀ ਕੀਤੀ ਹੋਈ ਹੈਗੀ, MS nursing, MSc ਕੀਤੀ ਹੋਈ ਅਤੇ ਨਰਸਿੰਗ ਦਾ ਡਿਪਲੋਮਾ ਜਿਹੜਾ ਅਤੇ ਕੈਨੇਡਾ ਤੋਂ ਕੀਤਾ ਹੋਇਆ। ਭੈਣ ਨੋ, ਭਰਾ ਇੱਕ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਰੈਹਲ, ਫਰਵਰੀ 1993 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਵਰਕਿੰਗ ਐਸ ਨਰਸ ਦਾ ਹੈਗਾ। ਮੁੰਡਾ ਵੈਸ਼ਨੂੰ ਹੋਵੇ, 10 ਕਿੱਲੇ ਜ਼ਮੀਨ ਹੋਵੇ, ਬਾਹਰ NRI ਹੋਵੇ ਅਤੇ ਮੈਰਿਜ ਬਿਊਰੋ ਮਾਫ। MB ਦਾ ਮਤਲਬ ਆ ਮੈਰਿਜ ਬਿਊਰੋ, ਇਹਨਾਂ ਨੂੰ ਭਾਈ ਮਾਫ ਕਰਨ, ਫੋਨ ਨਾ ਕਰਿਓ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੇ ਸੈਣੀ, ਪਤਾ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BTech civil ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਸੈਣੀ, ਗੋਤ ਵਿਸ਼ਿਸ਼ਟ, 16/6/95 ਦਾ ਡੇਟ ਆਫ ਬਰਥ ਹੈ ਜੀ। ਕੰਮ 11 ਕਿੱਲੇ ਜ਼ਮੀਨ ਆ, ਓਨਰ ਫਾਈਨਾਂਸ ਕੰਪਨੀ ਹੈ ਜੀ, ਓਨਰ ਨੇ ਉਹਦੇ, ਅਤੇ ਆਪਣੀਆਂ ਦੁਕਾਨਾਂ ਨੇ ਅਤੇ ਆਪਣਾ ਮਕਾਨ ਆ, ਵਧੀਆ ਕਹਾਣੀ ਹੈ। ਅਤੇ 35 ਤੋਂ 40 ਲੱਖ ਹੈ ਜਿਹੜੀ ਇਨਕਮ ਹੈ ਇਹਨਾਂ ਦੀ ਈਅਰਲੀ, 11 ਕਿੱਲੇ ਜ਼ਮੀਨ ਹੈ। ਕੁੜੀ ਇੱਕ ਗ੍ਰੈਜੂਏਟਡ ਹੋਵੇ ਅਤੇ 5 ਤੋਂ ਫੁੱਟ 3 ਇੰਚ ਤੋਂ ਲੈ ਕੇ 6 ਫੁੱਟ ਤੱਕ ਜਿਹੜਾ ਕੁੜੀ ਦਾ ਕੱਦ ਹੋਵੇ ਅਤੇ ਸੋਹਣੀ ਹੋਵੇ। ਬਹੁਤ ਵਧੀਆ ਰਿਸ਼ਤਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਜਿਹੜੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ BCA MA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 11/11/1991 ਦਾ ਡੇਟ ਆਫ ਬਰਥ ਹੈ ਜੀ। ਕੰਮ ਫਰੀ ਹੈ ਅਤੇ ਮੁੰਡਾ ਮੰਗਲੀਕ ਹੋਵੇ, ਵਿਦੇਸ਼ੀ PR, NRI ਜੱਟ ਸਿੱਖ ਹੋਵੇ, ਮਤਲਬ ਬਾਹਰਲੇ ਦੇਸ਼ ਕਿਤੇ ਵੀ PR ਹੋਵੇ ਜਾਂ NRI ਮਤਲਬ ਗਿਆ ਵਾ ਹੋਵੇ ਅਤੇ ਜੱਟ ਸਿੱਖ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਬਿਲੋਂਗ ਕਰਦੇ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 17/8/98 ਦਾ ਡੇਟ ਆਫ ਬਰਥ ਆ। ਕੰਮ 3 ਕਿੱਲੇ ਜ਼ਮੀਨ ਆ, ਘਰੇਲੂ, ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ 'ਚ ਮੁੰਡੇ ਦੇ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BA, ITI, diploma in mechanical engineering ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 17/3/91 ਦਾ ਡੇਟ ਆਫ ਬਰਥ ਹੈ। ਪੱਕੀ ਸਰਕਾਰੀ ਨੌਕਰੀ ਹੈ ਰੇਲਵੇ ਵਿਭਾਗ ਦੇ ਵਿੱਚ 12 ਸਾਲ ਤੋਂ, ਕਪੂਰਥਲਾ, ਅਤੇ ਕੁੜੀ ਸਰਕਾਰੀ ਨੌਕਰੀ ਜਾਂ BA ਤੇ ਸਟੱਡੀ ਜਾਂ ਕੀਤੀ ਹੋਵੇ, BA plus study ਕੀਤੀ ਹੋਵੇ। ਅਤੇ BA ਦੇ ਵਿੱਚ ਕਈ ਵਾਰ ਪੰਗਾ ਪੈ ਜਾਂਦਾ, BA plus ਪਾਉਂਦੇ ਆ, ਉਹਨੂੰ BA ਨੂੰ ਪੂਰਾ ਚੰਗੀ ਤਰ੍ਹਾਂ ਦੇਖ ਲਿਖ ਕੇ ਪਾਇਆ ਕਰੋ। ਬਾਕੀ ਇਹਨਾਂ ਨਾਲ ਸਟੱਡੀ ਬਾਰੇ ਅਤੇ ਹੋਰ ਪਰਿਵਾਰ ਨਾਲ ਗੱਲ ਕਰ ਸਕਦੇ ਹੋ, ਹੇਠਾਂ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਸ਼ਰਮਾ, ਪਤਾ SBS ਨਗਰ ਅਤੇ ਪੜ੍ਹਾਈ BTech ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਬ੍ਰਾਹਮਣ, ਗੋਤ ਅਬਲੇਸ਼ ਅਤੇ 6/11/93 ਦਾ ਡੇਟ ਆਫ ਬਰਥ ਹੈ ਜੀ। ਅਤੇ ਕੰਮ ਕੈਨੇਡਾ ਅਤੇ 50 ਤੋਂ 60 ਲੱਖ ਜਿਹੜੀ ਇਨਕਮ ਹੈ ਇਹਨਾਂ ਦੀ। ਇੰਡੀਆ ਦੇ ਵਿੱਚ 4 ਸ਼ੋਪ ਨੇ ਅਤੇ ਇੱਕ ਪਲੋਟ ਹੈ, ਇੱਕ ਹਾਊਸ ਹੈ NRI। ਕੁੜੀ ਵੈਲ ਐਜੂਕੇਟਡ ਹੋਵੇ, ਗੁੱਡ ਲੁਕਿੰਗ, ਬ੍ਰਾਹਮਣ, ਖੱਤਰੀ, ਇੰਡੀਅਨ ਜਿਹੜੀ ਜਾਂ ਕੈਨੇਡੀਅਨ, ਜਾਂ ਇੰਡੀਆ ਦੇ ਵਿੱਚ ਹੋਵੇ ਜਾਂ ਕੈਨੇਡਾ ਦੇ ਵਿੱਚ। ਲਾਲ ਪੱਟੀ ਦੇ ਵਿੱਚ ਜਿਹੜਾ ਨੰਬਰ ਹੈ ਮੁੰਡੇ ਦੇ ਪਰਿਵਾਰ ਦਾ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਭਰਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣਾਂ 2 ਮੈਰਿਡ ਨੇ, ਭਰਾ 3 ਅਨਮੈਰਿਡ ਨੇ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਰਾਇਕਾ, 16/5/95 ਡੇਟ ਆਫ ਬਰਥ ਹੈ ਜੀ। ਲਾਇਰ ਅਸਿਸਟੈਂਟ ਨੇ ਅਤੇ ਕੁੜੀ ਇੰਡੀਆ ਹੈ ਤਾਂ ਬੈਂਡ ਆਏ ਹੈ ਤਾਂ ਖਰਚਾ ਅੱਧੋ ਅੱਧ ਹੈ ਜੀ, ਜਾਂ ਆਸਟ੍ਰੇਲੀਆ ਜਾਂ UK ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ 2 ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ ਕੁੜੀ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ ਨੇ। +2 BA ਅਤੇ ਨੈਣੀ ਦਾ ਜਿਹੜਾ ਇਹਨਾਂ ਨੇ ਕੋਰਸ ਜਾਂ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ, ਭਰਾ ਇੱਕ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਉੱਪਲ, 31/3/96 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਵਿਜ਼ਟਰ ਵੀਜ਼ਾ ਜੀ ਅਤੇ work permit apply on basis of nanny ਦੇ ਆਧਾਰ 'ਤੇ ਕੀਤਾ ਹੋਇਆ ਇਹਨਾਂ ਨੇ। ਮੁੰਡਾ ਕੈਨੇਡਾ PR ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜ਼ਿਆਦਾ ਟਾਈਮ ਤੁਹਾਡਾ ਬਰਬਾਦ ਨਾ ਕਰਦੇ ਹੋਏ ਦੋ ਕੁ ਗੱਲਾਂ ਕਰਕੇ ਆਪਾਂ ਜਿਹੜੀ ਵੀਡੀਓ ਦੀ ਸਮਾਪਤੀ ਕਰਦੇ ਹਾਂ। ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣ ਲਈ WhatsApp 'ਤੇ ਮੈਸੇਜ ਕਰੋ, ਮਤਲਬ ਕਿ ਹੈਲੋ ਲਿਖ ਕੇ ਭੇਜ ਦੇਣਾ ਤੁਸੀਂ। ਐਡ ਦਾ ਕੀ ਪ੍ਰੋਸੈਸ ਹੈ, ਕੀ ਸਾਨੂੰ ਡਾਟਾ ਚਾਹੀਦਾ, ਕੀ ਸਾਡੀ ਫੀਸ ਹੈ, ਕੀ ਸਾਡੇ ਟਰਮ ਕੰਡੀਸ਼ਨ ਨੇ, ਸਾਰਾ ਕੁਝ ਪੰਜਾਬੀ ਦੇ ਵਿੱਚ ਬਕਾਇਦਾ ਤੌਰ 'ਤੇ ਤੁਹਾਨੂੰ ਲਿਖ ਕੇ ਭੇਜ ਦਿੱਤਾ ਜਾਏਗਾ। ਅਤੇ ਰੋਜ਼ਾਨਾ 7:30 ਤੋਂ 9 ਵਜੇ ਤੱਕ ਜੇ ਤੁਹਾਨੂੰ ਕੋਈ, ਵੈਸੇ ਤਾਂ ਕਾਲ ਕਰਨ ਦੀ ਲੋੜ ਨਹੀਂ ਕਿਉਂਕਿ ਐਡ ਹੀ ਸਾਡਾ ਕੰਮ ਹੀ ਸਿਰਫ ਐਡ ਦਾ, ਪਰ ਫਿਰ ਵੀ ਜੇ ਗੱਲਬਾਤ ਆ ਤਾਂ ਸ਼ਾਮ ਨੂੰ 7:30 ਤੋਂ 9 ਵਜੇ ਤੱਕ ਤੁਸੀਂ ਕਰ ਸਕਦੇ ਹੋ। 9501725405 ਸਾਡਾ ਨੰਬਰ ਹੈ। ਅਤੇ ਤੁਹਾਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਤੁਸੀਂ ਦੇਖੀ ਆ ਲਾਸਟ ਤੱਕ ਇਹ ਵੀਡੀਓ ਦਾ ਮਤਲਬ ਤੁਹਾਨੂੰ ਜ਼ਰੂਰਤ ਹੈ, ਪਰ ਤੁਹਾਡੇ ਯਾਰ ਦੋਸਤ ਕੋਲੇ, ਤੁਹਾਡੇ ਰਿਸ਼ਤੇਦਾਰ ਕੋਲੇ, ਕਿਸੇ ਤੱਕ ਇਹ ਵੀਡੀਓ ਨੂੰ ਜ਼ਰੂਰ ਪਹੁੰਚਾਓ ਜਿਹਨੂੰ ਰਿਸ਼ਤਿਆਂ ਦੀ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਰਿਸ਼ਤੇਦਾਰ ਤਾਂ ਹੱਥ ਖੜ੍ਹੇ ਕਰ ਗਏ, ਰਿਸ਼ਤਾ ਰੁਸ਼ਤੇ ਦੇ ਵਿੱਚ ਕੋਈ ਘੱਟ ਵੱਧ ਹੀ ਆਉਂਦਾ। ਅਤੇ ਬਾਕੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਕਮੈਂਟ ਹੇਠਾਂ ਜ਼ਰੂਰ ਕਰੋ ਜਿਨ੍ਹਾਂ ਨੂੰ ਇਹ ਵੀਡੀਓ ਲੱਗੀ, ਅਤੇ ਮੈਨੂੰ ਇਹ ਵੀ ਪਤਾ ਲੱਗ ਜੇ ਵੀ ਵੀਡੀਓ ਦੇ ਲਾਸਟ ਤੱਕ ਮੇਰੀ ਇਸ ਵੀਡੀਓ ਨੂੰ ਕੌਣ ਕੌਣ ਦੇਖਦਾ। ਮੈਨੂੰ ਇਹ ਜ਼ਰੂਰ ਲਿਖ ਕੇ ਭੇਜੋ ਵੀ ਅਸੀਂ ਸਾਰੀ ਲਾਸਟ ਤੱਕ ਦੇਖਦੇ ਹਾਂ, ਕਿਉਂਕਿ ਜੇ ਤੁਸੀਂ ਮੇਰੀ ਇਹ ਲਫ਼ਜ਼ ਸੁਣ ਰਹੇ ਹੋ ਤਾਂ ਤੁਸੀਂ ਲਾਸਟ ਤੱਕ ਇਹ ਵੀਡੀਓ ਦੇਖ ਰਹੇ ਹੋ। Thank you, ਧੰਨਵਾਦ ਜੀ।